ਤੇ ਬਾਈ ਜੀ ਨੇ ਮਿਲੇ ਆ, ਬਾਈ ਜੀ ਨੇ ਹੈ ਬੰਗਲਾਦੇਸ਼।
ਕਿਰਪਾ ਕਰਕੇ ਤੁਹਾਨੂੰ ਇਹ ਦੱਸਣਾ ਚਾਹਾਂਗੇ, ਮੇਲੇ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਸਮਾਨ ਖਰੀਦਦੇ ਹੋ ਜਾਂ ਐਗਜ਼ੀਬਿਸ਼ਨ ਤੇ ਸਮਾਨ ਖਰੀਦਦੇ ਹੋ, ਪ੍ਰੋਪਰ ਲਾਇਸੈਂਸ ਜ਼ਰੂਰ ਦੇਖੋ।
ये आपका मैंगो आएगा, ये आपका पाइनएप्पल है, ये कीवी है, अंजीर है, रेड केला है, मैंगो है, अनार है।
हाँ जी, केरला रोस्टेड बनाना चिप्स है। हम स्पेशल लेके आए हैं, रोस्टेड है कि तेल से डीप फ्राई नहीं हुआ।
ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਸੈਕਟਰ ਸਤਾਰਾਂ ਦੇ ਵਿੱਚ ਪਰੇਡ ਗਰਾਊਂਡ ਦੇ ਵਿੱਚ ਘੁੰਮ ਰਹੇ ਹਾਂ। ਇੱਥੇ ਲੱਗੀ ਹੋਈ ਜੀ ਐਗਜ਼ੀਬਿਸ਼ਨ, ਟ੍ਰੇਡ ਫੇਅਰ ਲੱਗਿਆ ਹੋਇਆ। ਪਿੱਛੇ ਆਪਾਂ ਦੋ ਹਾਲ ਦੇਖ ਕੇ ਆਏ ਹਾਂ ਤੇ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਹਾਲ ਨੰਬਰ ਤਿੰਨ ਹੈ, ਜਿਹਦਾ ਨਾਮ ਹੈ ਇੰਟਰਨੈਸ਼ਨਲ ਟੂ, ਉਹਦੇ ਵਿੱਚ ਜਾ ਕੇ ਆਪਾਂ ਦੇਖਦੇ ਹਾਂ ਤੇ ਪ੍ਰੋਡਕਟ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਾਹਮਣੇ ਹੁਣ ਆਪਾਂ ਜਿਹੜਾ ਇਹ ਹਾਲ ਦੇਖ ਰਹੇ ਹਾਂ ਜੀ, ਹਾਲ ਨੰਬਰ ਤਿੰਨ ਹੈ। ਇਸ ਤੋਂ ਪਿੱਛੇ ਦੋ ਹਾਲ ਪਹਿਲਾਂ ਵੀ ਬਣੇ ਹੋਏ ਆ। ਇਸ ਹਾਲ ਦਾ ਨਾਮ ਹੈ ਇੰਟਰਨੈਸ਼ਨਲ ਟੂ। ਇਹਦੇ ਵਿੱਚ ਹੈਂਡਲੂਮ, ਹੈਂਡੀਕ੍ਰਾਫਟ, ਕੁਝ ਉਸ ਤਰ੍ਹਾਂ ਦਾ ਸਮਾਨ ਦੇਖਣ ਨੂੰ ਮਿਲੂਗਾ, ਕਿਉਂਕਿ ਫੋਟੋ ਵੀ ਆਪਾਂ ਦੇਖ ਰਹੇ ਹਾਂ। ਤੇ ਇਸ ਹਾਲ ਦੇ ਬਾਹਰ ਹੀ ਇੱਥੇ ਇੱਕ ਐਗਜ਼ੀਬਿਸ਼ਨ ਲੱਗੀ ਹੋਈ ਹੈ, K T M bikes. ਕਾਫੀ ਮਸ਼ਹੂਰ ਹੈ ਬਾਈਕ ਦਾ ਨਾਮ ਜੇ ਆਪਾਂ ਜਾਣਦੇ ਹਾਂ। K T M ਵਾਲਿਆਂ ਦੀ ਇੱਥੇ ਬੜੀ ਸੋਹਣੀ ਯੂਨੀਕ ਜੀ ਬਾਈਕ ਖੜੀ ਹੈ। K T M bikes ਖੜੀ ਹੈ ਇੱਥੇ। ਆਪਾਂ ਨੇ ਬਾਈ ਉਹਨਾਂ ਤੋਂ ਗੱਲਬਾਤ ਕਰੀ ਹੈ। ਸਾਢੇ ਤਿੰਨ ਸੌ ਸੀਸੀ ਦਾ ਬਾਈਕ ਹੈ ਤੇ ਤਿੰਨ ਸਤਾਹਠ ਕੀਮਤ ਹੈ ਉਹਦੀ ਤੇ ਇਹਦੀ ਹੈਗੀ ਹੈ ਸਾਢੇ ਤਿੰਨ ਲੱਖ। ਤੇ ਕਾਫੀ ਵਧੀਆ ਹੁੰਦਾ ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜੇ ਯੰਗਸਟਰ ਹੈ ਇਸ K T M bike ਨੂੰ ਜਾਂ ਜਿਵੇਂ ਰਾਈਡਰ ਹੁੰਦੇ ਇਸ ਨੂੰ ਪਸੰਦ ਕਰਦੇ ਹੈ। ਤਾਂ ਬਾਕੀ ਹੁਣ ਆਪਾਂ ਇਸ ਦੇ ਸਾਹਮਣੇ ਜਿਹੜਾ ਹਾਲ ਨੰਬਰ ਤਿੰਨ ਹੈ, ਇੰਟਰਨੈਸ਼ਨਲ ਹਾਲ ਦੋ ਦੇ ਵਿੱਚ ਜਾ ਕੇ ਐਂਟਰੀ ਕਰਦੇ ਹਾਂ ਤੇ ਉੱਥੇ ਦੀ ਜਿਹੜੀ ਸਟਾਲਸ ਹੈ ਉਹ ਜਾ ਕੇ ਦੇਖਦੇ ਹਾਂ। ਜਦੋਂ ਹੁਣ ਆਪਾਂ ਹਾਲ ਨੰਬਰ ਤਿੰਨ ਦੇ ਵਿੱਚ ਐਂਟਰੀ ਕਰੀਏ ਤਾਂ ਪਹਿਲੀ ਸਟਾਲ ਆਪਾਂ ਨੂੰ ਦੇਖਣ ਦੀ ਮਿਲੀ ਹੈ ਕੱਪੜਿਆਂ ਦੀ ਤੇ ਬਾਈ ਜੀ ਨੇ ਮਿਲੇ ਆ। ਬਾਈ ਜੀ ਨੇ ਹੈ ਬੰਗਲਾਦੇਸ਼ ਤੋਂ। Hello brother, hello. ਤੋ ਬਾਈ ਨੇ ਦੱਸ ਰਹੇ ਕਿ ਇੱਥੇ ਮਤਲਬ ਸੈਕਿੰਡ ਟਾਈਮ ਆਏ ਆ ਇਸ ਐਗਜ਼ੀਬਿਸ਼ਨ ਦੇ ਵਿੱਚ। ਬਾਕੀ ਮੈਂ ਰਿਸਪੌਂਸ ਪੁੱਛਿਆ, ਰਿਸਪੌਂਸ ਕਹਿੰਦੇ ਠੀਕ ਠੀਕ ਹੈ, ਜ਼ਿਆਦਾ ਅੱਛਾ ਨਹੀਂ ਹੈ, ਵੀ ਸ਼ਾਇਦ ਕਹਿੰਦੇ ਇੱਕ ਤਰੀਕ ਜਿਵੇਂ ਲਾਸਟ ਡੇਟ ਹੈ, ਉਸ ਟਾਈਮ ਤੱਕ ਰਿਸਪੌਂਸ ਇਹਨਾਂ ਦਾ ਠੀਕ ਹੋ ਜਾਵੇ। ਤੇ ਬਾਕੀ ਕੱਪੜਿਆਂ ਦੀ ਵੈਰਾਈਟੀ ਕਾਫੀ ਅੱਛੀ ਇਹਨਾਂ ਦੀ ਰੇਂਜ 'ਚ ਮਿਲ ਜਾਂਦੀ ਹੈ। ਇਹਦੇ ਨਾਲ ਹੀ ਸਾਹਮਣੇ ਹੁਣ ਆਪਾਂ ਜਿਹੜੇ ਜਵੈਲਰੀ ਦੇ ਬੜੇ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਦੇਖ ਰਹੇ ਹਾਂ ਤੇ ਇਹ ਜਵੈਲਰੀ ਵੀ ਜਿਹੜੀ ਇੱਥੇ ਆਪਾਂ ਡਿਸਪਲੇ ਕਰੀ ਹੋਈ ਇੱਥੇ ਆ ਕੇ ਖਰੀਦ ਸਕਦੇ ਹਾਂ। ਜਿਹੜੀ ਹੁਣ ਆਪਾਂ ਇਹ ਜਵੈਲਰੀ ਦੇਖ ਰਹੇ ਹਾਂ, ਇਹਨਾਂ ਤੇ ਗੋਲਡ ਪੋਲਿਸ਼ ਕਰੀ ਹੋਈ ਹੈ ਤੇ ਆਰਟੀਫੀਸ਼ੀਅਲ ਜਵੈਲਰੀ ਹੈ। ਵੀਰ ਉਹਨੇ ਆਏ ਹੋਏ ਆ ਕਾਨਪੁਰ ਤੋਂ। ਹੁਣ ਜਿਹੜੇ ਆਪਾਂ ਮੈਮ ਦੇਖ ਰਹੇ ਹਾਂ, ਇਹ ਦਿੱਲੀ ਸਾਈਡ ਤੋਂ ਆਏ ਹੋਏ ਆ। ਇਹਨਾਂ ਨੇ ਵੀ ਇੱਥੇ ਆਰਟੀਫੀਸ਼ੀਅਲ ਜਵੈਲਰੀ ਡਿਸਪਲੇ ਕਰੀ ਹੋਈ ਹੈ। ਨੈਕਸਟ ਸਟਾਲ ਤੇ ਹੁਣ ਆਪਾਂ ਜਿਵੇਂ ਨਾਮ ਦੇਖ ਰਹੇ ਹਾਂ, ਥਾਈਲੈਂਡ ਦਾ ਨਾਮ ਲਿਖਿਆ ਹੋਇਆ ਤੇ ਇਸ ਤੇ ਜਿੰਨੇ ਵੀ ਪ੍ਰੋਡਕਟ ਪਏ ਆ, ਜਿੰਨਾ ਵੀ ਸਮਾਨ ਹੈ, ਸਾਰਾ ਲੇਡੀਜ਼ ਫੈਸ਼ਨ ਦਾ ਸਮਾਨ ਹੈ ਤੇ ਇਹ ਸਾਰਾ ਸਮਾਨ ਜਿਵੇਂ ਥਾਈਲੈਂਡ ਦਾ ਸਮਾਨ ਹੈ ਤੇ ਚੰਡੀਗੜ੍ਹ ਦੇ ਵਿੱਚ ਆਪਾਂ ਥਾਈਲੈਂਡ ਦਾ ਸਮਾਨ ਇੱਥੇ ਖਰੀਦ ਸਕਦੇ ਹਾਂ। ਨੈਕਸਟ ਮੈਂ ਜਿਹੜੀ ਸਟਾਲ ਤੇ ਆਇਆ, ਬਾਈ ਜੀ ਨੇ ਇੱਥੇ ਕਾਨਪੁਰ ਤੋਂ ਹੈ ਤੇ ਜਿਹੜਾ ਸਮਾਨ ਆਪਾਂ ਦੇਖ ਰਹੇ ਹਾਂ ਕਾਫੀ ਛੋਟੇ ਸਾਈਜ਼ ਵਿੱਚ ਵੀ ਹੈ ਤੇ ਵੱਡੇ ਸਾਈਜ਼ ਵਿੱਚ ਵੀ ਮਿਲ ਜਾਂਦਾ ਹੈ। ਇਹ ਸਾਰਾ ਸਮਾਨ ਬਰਾਸ ਦਾ ਬਣਿਆ ਹੋਇਆ ਤੇ ਘਰਾਂ ਦੇ ਵਿੱਚ ਆਪਾਂ ਇਹਨੂੰ ਪਾਠ ਪੂਜਾ ਦੇ ਲਈ ਰੱਖ ਸਕਦੇ ਹਾਂ।
ਹੁਣ ਆਪਾਂ ਜਿਹੜੀ ਸਟਾਲ ਦੇਖ ਰਹੇ ਹਾਂ, ਵੀਰ ਉਹਨੇ ਤਰਨ ਤਾਰਨ ਤੋਂ ਹੈ ਤੇ ਬ- ਅ, ਬਾਈ ਨਾਲ ਆਪਣਾ ਪਹਿਲਾਂ ਵੀ ਮਿਲ ਕੇ ਗਏ ਜਦੋਂ ਪਿਛਲੀ ਵਾਰ ਐਗਜ਼ੀਬਿਸ਼ਨ ਲੱਗੀ ਸੀ, ਤੇ ਇਹਨਾਂ ਦੀ ਹਾਲ ਨੰਬਰ ਤਿੰਨ ਦੇ ਵਿੱਚ, ਇੰਟਰਨੈਸ਼ਨਲ ਹਾਲ ਦੋ ਦੇ ਵਿੱਚ ਐਗਜ਼ੀਬਿਸ਼ਨ 'ਚ ਇੱਥੇ ਸਟਾਲ ਲੱਗੀ ਹੋਈ ਹੈ। ਹੁਣ ਆਪਾਂ ਜਿਵੇਂ ਦੇਖ ਰਹੇ ਹਾਂ, ਬਾਈ ਵਨ ਗੈਟ ਵਨ ਫ੍ਰੀ ਇਹਨਾਂ ਤੇ ਆਫਰ ਲੱਗਿਆ ਹੋਇਆ ਤੇ ਜੀਰਕਪੁਰ ਤੋਂ ਹੈ ਲੋਕਲ ਜਿਹੜਾ ਸਮਾਨ ਆਪਾਂ ਦੇਖ ਰਹੇ ਹਾਂ, ਆਰਟੀਫੀਸ਼ੀਅਲ ਜਵੈਲਰੀ ਹੈ। ਇਸ ਤੇ ਐਗਜ਼ੀਬਿਸ਼ਨ 'ਚ ਆਪਾਂ ਡਿਸਕਾਊਂਟ ਤੇ ਵੀ ਇਹ ਲੈ ਸਕਦੇ ਹਾਂ। ਹੁਣ ਆਪਾਂ ਜਿਹੜੀ ਆ ਐਗਜ਼ੀਬਿਸ਼ਨ ਤੇ ਸਟਾਲ ਦੇਖ ਰਹੇ ਹਾਂ ਭਾਗਲਪੁਰ, ਵੀਰ ਉਹਨੇ ਆਏ ਹੋਏ ਆ ਬਿਹਾਰ ਤੋਂ ਤੇ ਕੱਪੜਾ ਜਿਹੜਾ ਦੇਖ ਰਹੇ ਹਾਂ ਸਾਰਾ ਬਿਹਾਰ ਦਾ ਜਿਹੜਾ ਡਿਜ਼ਾਈਨ ਹੈ, ਫੈਬਰਿਕ ਇੱਥੇ ਐਗਜ਼ੀਬਿਸ਼ਨ ਵਿੱਚ ਆਪਾਂ ਖਰੀਦ ਸਕਦੇ ਹਾਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਜਸਪਾਲ ਸਿੰਘ ਹੈ, ਜੋ ਮੈਂ ਜ਼ੋਨੇਲੀਆ ਹਬਸ ਇੰਡੀਆ ਲੁਧਿਆਣੇ ਤੋਂ ਆਏ ਹਾਂ। ਅਸੀਂ ਇੱਥੇ ਚੰਡੀਗੜ੍ਹ ਸ਼ਹਿਰ 'ਚ ਤੁਹਾਡੇ ਹੰਡਰਡ ਪਰਸੈਂਟ ਨੈਚੁਰਲ ਪ੍ਰੋਡਕਟਸ ਹੈਗੇ ਸਾਡੇ ਕੋਲ। ਜਿਵੇਂ ਸਾਡਾ ਇੱਕ ਨਾਭੀ ਰੂਟਸ ਆਇਲ ਹੈ, ਜਿਹੜਾ ਕਿ ਸਿਰਫ ਦੋ ਬੂੰਦਾਂ ਨਾਭੀ 'ਚ ਪਾਓਗੇ, ਤੁਹਾਡੀ ਪੂਰੀ ਬਾਡੀ ਨੂੰ ਡੀਟੌਕਸ ਕਰੇਗਾ, ਬੀਪੀ ਨੂੰ ਕੰਟਰੋਲ ਕਰਦਾ ਹੈ, ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਗਠੀਏ ਦੀ ਪ੍ਰੋਬਲਮ ਨਹੀਂ ਹੈਗੀ, ਥਾਇਰਾਇਡ ਦੀ ਪ੍ਰੋਬਲਮ ਨਹੀਂ ਆਏਗੀ, ਯੂਰਿਕ ਐਸਿਡ ਨਹੀਂ ਵਧੇਗਾ, ਕੈਸਟਰੋਲ ਨਹੀਂ ਵਧੇਗਾ ਔਰ ਤਿੰਨ ਦਿਨਾਂ 'ਚ ਮਦਦ ਕਰੇਗਾ ਤੁਹਾਡੀ ਕਨਸਟੀਪੇਸ਼ਨ ਨੂੰ ਖਤਮ ਕਰਨ 'ਚ। ਪਿਓਰ ਆਯੁਰਵੈਦਿਕ ਹੈ, ਇਹਦੇ 'ਚ ਕੋਈ ਕਲਰ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਪ੍ਰੀਜ਼ਰਵੇਟਿਵ, ਕੋਈ ਪਰਫਿਊਮ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਪਿਓਰ ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਿਨ ਹੈ, as per government law certified ਹੈ, ਪ੍ਰੋਪਰ ਲਾਇਸੈਂਸ ਹੈ। ਕਿਰਪਾ ਕਰਕੇ ਤੁਹਾਨੂੰ ਇਹ ਦੱਸਣਾ ਚਾਹਾਂਗੇ, ਮੇਲੇ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਸਮਾਨ ਖਰੀਦਦੇ ਹੋ ਜਾਂ ਐਗਜ਼ੀਬਿਸ਼ਨ ਤੇ ਸਮਾਨ ਖਰੀਦਦੇ ਹੋ, ਪ੍ਰੋਪਰ ਲਾਇਸੈਂਸ ਜ਼ਰੂਰ ਦੇਖੋ, ਕਿਉਂਕਿ ਬਿਨਾਂ ਲਾਇਸੈਂਸ ਦੇ ਵੀ ਚੀਜ਼ਾਂ ਵਿਕਦੀਆਂ ਨੇ, ਉਹ ਬਿਲਕੁਲ ਨਾ ਲਓ, ਤੁਹਾਡੇ ਲਈ ਹਾਰਮਫੁਲ ਵੀ ਹੋ ਸਕਦੀਆਂ ਨੇ। ਸਭ ਤੋਂ ਪਹਿਲਾਂ ਲਾਇਸੈਂਸ ਦੇਖੋ, ਲਾਇਸੈਂਸ ਹੈ ਜਾਂ ਸਰਟੀਫਿਕੇਸ਼ਨ ਦੇਖੋ, ਚੈੱਕ ਕਰੋ। ਔਰ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਛੋਟਾ ਬੱਚਾ ਵੀ ਇੱਕ ਲਾ ਸਕਦਾ ਹੈ ਇਹਨੂੰ, ਜਿਹੜਾ ਕਿ ਤਿੰਨ ਦਿਨ ਚ ਕਨਸਟੀਪੇਸ਼ਨ ਖਤਮ ਚ ਮਦਦ ਕਰੇਗਾ, ਯੂਰਿਕ ਐਸਿਡ ਕੰਟਰੋਲ ਕਰੇਗਾ, ਗਠੀਏ ਦੀ ਪ੍ਰੋਬਲਮ ਨਹੀਂ ਆਏਗੀ, ਥਾਇਰਾਇਡ ਦੀ ਪ੍ਰੋਬਲਮ ਨਹੀਂ ਆਏਗੀ। ਔਰ ਉਸ ਤੋਂ ਬਾਅਦ ਸਾਡੇ ਕੋਲ ਇੱਕ ਹੋਰ ਪ੍ਰੋਡਕਟ ਹੈ, ਜਿਹੜਾ ਕਿ ਪਿਓਰ ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ, ਹੰਡਰਡ ਪਰਸੈਂਟ ਨੈਚੁਰਲ ਹੈ, ਹੇਅਰ ਆਇਲ। ਅੱਜ ਕੱਲ੍ਹ ਤੁਸੀਂ ਬਹੁਤ ਕੁਝ ਦੇਖਿਆ ਹੋਏਗਾ, ਬੜਾ ਕੁਝ ਦਿਖਾ ਰਹੇ ਟੀਵੀ 'ਚ, ਅਖਬਾਰਾਂ 'ਚ, ਬਈ ਸੈਲੀਬ੍ਰਿਟੀ ਲਗਾ ਕੇ, ਪੈਸੇ ਲਗਾ ਕੇ ਐਡ ਹੋ ਰਹੀ ਹੈ, ਮਗਰ ਨਹੀਂ, ਅਸੀਂ ਹੰਡਰਡ ਪਰਸੈਂਟ ਨੈਚੁਰਲ ਪ੍ਰੋਡਕਟਸ ਬਣਾਉਂਦੇ ਹਾਂ। ਅਸੀਂ ਉਹੀ ਕੋਸਟਿੰਗ ਘਟਾ ਕੇ ਇਹਦੀ ਐਮ ਆਰ ਪੀ ਘਟਾਈ ਹੋਈ ਹੈ। ਸਭ ਤੋਂ ਪਹਿਲਾਂ ਕਰੇਗਾ ਕੀ? ਡੈਂਡਰਫ ਖਤਮ ਕਰੇਗਾ, ਬਾਲ ਲੰਬੇ ਕਰੇਗਾ, ਬਾਲ ਝੜਨੇ ਰੋਕ ਦੇਗਾ। ਤਿੰਨ ਤੋਂ ਚਾਰ ਦਿਨਾਂ 'ਚ ਮਦਦ ਕਰੇਗਾ ਡੈਂਡਰਫ ਖਤਮ ਕਰਨ ਦੇ ਵਿੱਚ। ਡੈਂਡਰਫ ਖਤਮ ਕਰਕੇ ਰੂਟਸ ਦੇ ਅੰਦਰ ਜਾਏਗਾ, ਬਾਲ ਝੜਨੇ ਰੋਕ ਦੇਗਾ, ਬਾਲ ਲੰਬੇ ਕਰੇਗਾ। ਈਵਨ ਕਿਸੇ ਨੂੰ ਸਿਰ ਦਰਦ ਜਾਂ ਅੱਧਾ ਸਿਰ ਦਰਦ ਦੀ ਪ੍ਰੋਬਲਮ, ਜੋ ਮਾਈਗ੍ਰੇਨ ਕਹਿੰਦੇ, ਉਹ ਵੀ ਜੜੋਂ ਖਤਮ ਕਰ ਦੇਗਾ। ਜਿਨ੍ਹਾਂ ਨੂੰ ਨੀਂਦ ਦੀ ਗੋਲੀ ਖਾ ਕੇ ਸੌਂਦੇ, ਇਨਸੋਮਨੀਆ ਦੀ ਪ੍ਰੋਬਲਮ, ਉਹ ਵੀ ਖਤਮ ਕਰਦਾ ਹੈ। ਔਰ ਹੰਡਰਡ ਪਰਸੈਂਟ ਨੈਚੁਰਲ, ਇਹਦੇ 'ਚ ਜਿਵੇਂ ਆਵਲਾ, ਹਰੜ, ਬਹੇੜਾ, ਜਟਾਮਾਂਸੀ, ਸ਼ਿਕਾਕਾਈ, ਭ੍ਰਿੰਗਰਾਜ, ਨਿੰਮ, ਤੁਲਸੀ, ਚੰਦਨ ਜੈਸੀ ਜੜੀ ਬੂਟੀਆਂ ਨੇ, ਜਿਹੜੇ ਤੁਹਾਡੇ ਵਾਲਾਂ ਨੂੰ ਲੰਬਾ ਕਰਨਗੀਆਂ, ਵਾਲ ਸੋਹਣੇ ਬਣਾਉਣਗੀਆਂ ਔਰ ਦੋ ਸਾਲ ਦਾ ਛੋਟਾ ਬੱਚਾ ਵੀ ਇਹਨੂੰ ਯੂਜ਼ ਕਰ ਸਕਦਾ ਹੈ। ਇਹਦੇ ਨਾਲ ਹੀ ਸਾਡੇ ਕੋਲ ਇੱਕ ਚਾਰਕੋਲ ਸੋਪ ਹੈ, ਐਕਟੀਵੇਟਿਡ ਚਾਰਕੋਲ ਸੋਪ, ਜਿਹੜਾ ਕਿ ਜਿਵੇਂ ਗਰਦਨ ਤੇ ਟੈਨਿੰਗ ਹੋ ਜਾਂਦੀ ਹੈ, ਕਾਲਕ ਜੰਮ ਜਾਂਦੀ ਹੈ, ਅੰਡਰ ਆਰਮਸ ਕਾਲਕ ਜੰਮ ਜਾਂਦੀ ਹੈ, ਡੈਡ ਸਕਿਨ ਆਉਂਦੀ, ਉਹਨੂੰ ਜੜੋਂ ਖਤਮ ਕਰਨ 'ਚ ਪੂਰੀ ਮਦਦ ਕਰਦਾ ਹੈ ਔਰ ਰਿਜ਼ਲਟਸ ਹੈਗੇ ਹੈ। ਦੋਸਤੋ, ਤੁਸੀਂ ਸਾਡੇ ਕੋਲ ਆਓ, ਇੱਥੇ ਸਤਾਰਾਂ sector trade fair parade ground ਦੇ ਵਿੱਚ ਸਾਡੀ ਐਗਜ਼ੀਬਿਸ਼ਨ ਲੱਗੀ ਹੈ। ਬਾਈ ਅਗਸਤ ਤੋਂ ਲੈ ਕੇ ਇੱਕ ਸਤੰਬਰ ਤੱਕ ਅਸੀਂ ਇੱਥੇ ਪਰੇਡ ਗਰਾਊਂਡ 'ਚ ਹਾਂ। ਸਾਡੇ ਤੋਂ ਲੋਟਸ ਆਫ ਡਿਸਕਾਊਂਟਸ ਦਾ ਫਾਇਦਾ ਚੱਕ ਸਕਦੇ ਹੋ। Thank you ਦੋਸਤੋ।
ਸਾਹਮਣੇ ਆਪਾਂ ਬਾਈ ਜੀ ਉਹਨਾਂ ਕੋਲੋਂ ਪ੍ਰੋਡਕਟ ਦੇਖ ਕੇ ਆਏ ਹਾਂ ਤੇ ਇਸ ਸਾਈਡ ਤੇ ਕੋਰਨਰ 'ਚ ਆ ਕੇ ਇੱਕ ਬਹੁਤ ਸੋਹਣੀ ਐਗਜੀਬਿਸ਼ਨ 'ਚ ਸਟਾਲ ਲੱਗੀ ਹੋਈ ਹੈ। ਬਾਈ ਜੀ ਨੇ ਹੈਗੇ ਹੈ ਕਾਸ਼ੀਪੁਰ ਤੋਂ, ਉੱਤਰਾਖੰਡ 'ਚ ਹੈਗਾ ਤੇ ਰਿਸ਼ੀਕੇਸ਼ ਤੋਂ ਲਗਭਗ ਸੌ ਕਿਲੋਮੀਟਰ ਹੈ। ਬਾਈ ਉਹਨਾਂ ਕੋਲ ਬਹੁਤ ਯੂਨੀਕ ਪ੍ਰੋਡਕਟ ਰੱਖੇ ਹੋਏ ਵੈਰਾਈਟੀ ਦੇ ਵਿੱਚ, ਜਿਵੇਂ ਸੋਫਾ ਕਵਰ ਪਏ ਹੈ, ਕਾਫੀ ਜ਼ਿਆਦਾ ਵੈਰਾਈਟੀ ਇਹਨਾਂ ਕੋਲ ਪਈ ਹੈ। ਸੋਫਿਆਂ ਦੇ ਉੱਪਰ ਜਿਵੇਂ ਆਪਾਂ ਕਵਰ ਰੱਖਣੇ ਹੁੰਦੇ ਆ ਜਾਂ ਟੇਬਲਾਂ ਦੇ ਉੱਪਰ ਆਪਾਂ ਜੋ ਕਵਰ ਰੱਖਦੇ ਆ, ਉਹ ਇਹਨਾਂ ਕੋਲ ਬਹੁਤ ਅੱਛੀ ਇੱਕ ਅਲੱਗ ਜਿਹੀ ਵੈਰਾਈਟੀ ਦੇ ਵਿੱਚ ਰੱਖੇ ਹੋਏ ਆ। ਜਿਹੜੀ ਹੁਣ ਆਪਾਂ ਐਗਜੀਬਿਸ਼ਨ ਵਿੱਚ ਕੱਪੜਾ ਦੇਖ ਰਹੇ ਹਾਂ ਜੀ, ਲੇਡੀਜ਼ ਫੈਸ਼ਨ ਦਾ ਕੱਪੜਾ, ਤੇ ਇਹ ਬਨਾਰਸ ਦਾ ਹੈ। ਜਿਹੜਾ ਆਪਾਂ ਫੈਸ਼ਨ ਜਾਂ ਡਿਜ਼ਾਈਨ ਦੇਖ ਰਹੇ ਹਾਂ, ਬਨਾਰਸ ਦਾ ਹੈ। ਇਸ ਤੋਂ ਨਾਲ ਇੱਕ ਹੋਰ ਜਿਹੜੀ ਸਟੋਲ ਲੱਗੀ ਹੋਈ ਹੈ, ਇਹ ਦਿੱਲੀ ਸਾਈਡ ਤੋਂ ਆਏ ਹੋਏ। ਇਹਨਾਂ ਕੋਲ ਹੈਲਥ ਰਿਲੇਟਡ ਜਿਹੜਾ ਸਮਾਨ ਹੈ ਸਾਰਾ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਸਾਰਾ ਦੇ ਰਹੇ ਹਾਂ, ਇਹ ਆਪਣਾ ਸਿਹਤ ਨਾਲ ਸੰਬੰਧਿਤ ਹੈ।
ये चार सौ रुपये का बॉक्स सर, इसमें आपके सारे फ्लेवर मिक्स आएंगे। नौ फ्लेवर होते हैं हमारे पास, नौ फ्लेवर आपके मिक्स आएंगे इसमें। चार सौ बॉक्स है। इसकी खास बात ये है, इसको छः महीना में सर ये ख़राब नहीं होता, फ्रिज से बाहर रखना होता है इसको। ये हाफ किलो का बॉक्स, सारे फ्लेवर होते हैं इसमें आपके। केरला का ड्राई फ्रूट हलवा, नो शुगर फ्री। ये आपका रेड केला, ये आपका मैंगो, ये आपका मैंगो आएगा, ये आपका पाइनएप्पल है, ये कीवी है, अंजीर है, रेड केला है, मैंगो है, अनार है, ये सब सारे फ्लेवर है हमारे पास।
हाँ जी, केरला रोस्टेड बनाना चिप्स है, हम स्पेशल लेके आए हैं। रोस्टेड है कि तेल से डीप फ्राई नहीं हुआ। ये केले का चिप्स है, मेथी का फ्लेवर है केले का। ये करेला है, केरला का सबसे सुपरफास्ट करेला, स्पेशल करेले का चिप्स है ये। ये सिंपल बनाना है सर, बच्चे भी जो जिसका तीखापन लगता है वो नहीं खा सकता, सिंपल बनाना है। ये जैक फ्रूट है, जैक फ्रूट जिसे कटहल बोलते हैं, स्पाइसी और हेल्दी है। ये केले का मिंट फ्लेवर है, पुदीना फ्लेवर। ये रागी सोया है सर, रागी और सोए का आटा, रागी का आटा सोए का आटा सा बना है। यह थोड़ा स्पाइसी है। केला रोस्टेड नमकीन है सर ये, नो ड्राई ओनली रोस्टेड।
नमस्ते सर, हम आदिवासी हर्बल हेरल से बात कर रहे हैं सर। ये तेल लगाने से झड़ना टूटना वाले बाल रुकावट करेगा सर, घना करेगा, डाट करेगा, मजबूत करेगा, नया बाल उगेगा, जो खरवा, खुजली, कोंडा, दूसी, डैंड्रफ पूरा हटाएगा सर। पाँच दिन लगाने से झड़ना टूटना वाले बाल पाँच दिन में रुकावट हो जाएगा सर, नया बाल उगेगा सर, रीग्रोथ होके बाल लंबे हो जाएगा सर। ये एक बोतल होता है, तीन महीना का कोर्स होता है सर। ऐसा वाली दो बोतल लगाने से सर छः महीना का कोर्स होता है। लेडीज के लिए छः महीने छः महीना का कोर्स होता है, जेंट्स के लिए तीन महीना का कोर्स होता है सर। ये आदिवासी का नीलम आदिवासी का तेल है
इसका कीमत क्या रहता है, प्राइस बता दो।
सर। ये आधा लीटर होता है, तीन महीना का कोर्स होता है सर, पंद्रह सौ पड़ेगा सर।
ठीक है जी,
दो बोतल लिएगा तो तीन हजार पड़ेगा सर, छः महीना का कोर्स होता है सर।
ठीक है। और आप कहाँ से आए हो?
हम मैसूर कर्नाटक से आए हैं सर।
ठीक है।
सर, हम आदिवासी है, मैसूर कर्नाटक से आया है सर।
ਇਸ ਤੋਂ ਨੈਕਸਟ ਹੁਣ ਆਪਾਂ ਜਿਹੜਾ ਸਮਾਨ ਦੇਖ ਰਹੇ ਹਾਂ ਸਾਰਾ ਇਹ ਮਾਊਥ ਫਰੈਸ਼ਨਰ ਹੈ ਤੇ ਬਾਈ ਜੀ ਨੇ ਆਏ ਹੋਏ ਬਨਾਰਸ ਤੋਂ। ਸਮਾਨ ਹੈਗਾ ਇਹ ਰਾਜਸਥਾਨ ਜੈਪੁਰ ਦਾ। ਮਾਊਥ ਫਰੈਸ਼ਨਰ ਦੇ ਕਾਫੀ ਵੈਰਾਈਟੀ ਦੇ ਵਿੱਚ ਇਹਨਾਂ ਕੋਲ ਹੋਰ ਵੀ ਪ੍ਰੋਡਕਟ ਇੱਥੇ ਸਮਾਨ ਪਏ ਹੈ। ਵੀਡੀਓ 'ਚ ਹੁਣ ਆਪਾਂ ਜਿਹੜੇ ਤੰਦੂਰ ਦੇਖ ਰਹੇ ਹਾਂ ਜੀ, ਇਹ ਇਲੈਕਟ੍ਰਿਕ ਤੰਦੂਰ ਹੈ ਤੇ ਇਹਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਘਰਾਂ ਖਾਣ ਪੀਣ ਵਾਲਾ ਜਿਹੜਾ ਫਾਸਟ ਫੂਡ, ਪਾਪੜ ਹੈ, ਕੁਝ ਇਸ ਤਰ੍ਹਾਂ ਦਾ ਸਮਾਨ ਆਪਾਂ ਫਰਾਈ ਕਰ ਸਕਦੇ ਹਾਂ। ਤੇ ਇਹਦਾ ਜਿਹੜਾ ਬਣਨ ਦਾ ਟਾਈਮ ਹੁੰਦਾ ਉਹ ਵੀ ਘੱਟ ਹੈ, ਇੱਕ ਦੋ ਮਿੰਟ 'ਚ ਸਮਾਨ ਆਪਾਂ ਜਿਵੇਂ ਆ ਬਣਾ ਰਹੇ ਹਾਂ ਬਾਈ ਉਹਨੇ, ਬਣ ਕੇ ਤਿਆਰ ਹੋ ਜਾਂਦਾ ਹੈ। ਇਸ ਤੋਂ ਨੈਕਸਟ ਹੁਣ ਆਪਾਂ ਜਿਵੇਂ ਦੇਖ ਰਹੇ ਹਾਂ ਰਸੋਈ ਦੇ ਵਿੱਚ ਜਾਂ ਘਰਾਂ ਦੇ ਵਿੱਚ ਵਰਤੋਂ 'ਚ ਆਉਣ ਵਾਲਾ ਸਮਾਨ ਰੱਖਿਆ ਹੋਇਆ। ਇਸੇ ਤਰ੍ਹਾਂ ਦੂਜੇ ਪਾਸੇ ਵੀ ਆਪਾਂ ਸਮਾਨ ਦੇਖ ਰਹੇ ਹਾਂ, ਲੇਡੀਜ਼ ਪਰਸ ਜਾਂ ਕੁਝ ਉਸ ਤਰ੍ਹਾਂ ਦਾ ਸਮਾਨ ਇਹਨਾਂ ਨੇ ਡਿਸਪਲੇ ਕਰਿਆ ਹੋਇਆ। ਉਸ ਤੋਂ ਅੱਗੇ ਲੇਡੀਜ਼ ਫੈਸ਼ਨ ਦਾ ਸਮਾਨ ਜਿਵੇਂ ਸੂਟ ਹੋ ਗਏ, ਕਾਫੀ ਵੈਰਾਈਟੀ ਦੇ ਵਿੱਚ ਰੱਖੇ ਹੋਏ ਹੈ। ਤੇ ਨਾਲ ਹੀ ਇੱਥੇ ਦੁਬਈ ਆਈਸਕ੍ਰੀਮ, ਇਹ ਸਾਰਾ ਕਾਊਂਟਰ ਹੈ ਦੁਬਈ ਆਈਸਕ੍ਰੀਮ। ਬਾਈ ਉਹਨਾਂ ਕੋਲ ਜਿਹੜੀ ਵੈਰਾਈਟੀ ਹੈ ਆਈਸਕ੍ਰੀਮ ਦੀ, ਦੁਬਈ ਤੋਂ ਜਿਵੇਂ ਹੁੰਦੀ ਹੈ ਆਈਸਕ੍ਰੀਮ, ਕੁਝ ਉਸ ਤਰ੍ਹਾਂ ਦੇ ਇਹਨਾਂ ਨੇ ਵੈਫਲ ਜਾਂ ਸਵੀਟਸ ਇੱਥੇ ਡਿਸਪਲੇ ਕਰੀ ਹੋਈਆਂ। ਇਹ ਇੱਥੇ ਆ ਕੇ ਆਪਾਂ ਇਹਨਾਂ ਕੋਲ ਟੇਸਟ ਕਰ ਸਕਦੇ ਹਾਂ। ਬਾਈ ਜੀ, ਇਸਕਾ ਪ੍ਰਾਈਸ क्या रहेगा, ਕੀਮਤ क्या है इसका?
Single scoop one fifty sir.
ਇੱਕ ਸੌ ਪੰਜਾਹ ਸਿੰਗਲ, ਠੀਕ ਹੈ। ਇਹਨਾਂ ਨੇ ਐਗਜ਼ਿਟ ਇੱਥੋਂ ਕਰੀ ਹੋਈ ਹੈ ਬੰਦ, ਕਿਉਂਕਿ ਇਹਦੋਂ ਪਿੱਛੇ ਵੀ ਸਟਾਲਸ ਲੱਗੀਆਂ ਹੋਈਆਂ ਬੈਕ ਸਾਈਡ ਤੇ, ਤਾਂ ਕਰਕੇ ਐਗਜ਼ਿਟ ਦੂਜੇ ਪਾਸੇ ਰੱਖੀ ਹੋਈ ਹੈ। ਤੇ ਜਿਹੜੀਆਂ ਇੱਥੇ ਇਹ ਬੈਕ ਸਾਈਡ ਤੇ ਸ਼ਾਪਸ ਹੈ, ਇਹ ਸਾਰੀਆਂ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕੱਪੜੇ ਦੀਆਂ ਦੁਕਾਨਾਂ ਹੈ। ਜਿਵੇਂ ਗੁਜਰਾਤੀ ਹੈ, ਗਾਰਵੀ ਗੁਜਰਾਤੀ ਨਾਮ ਹੈ। ਸਾਰਾ ਕੱਪੜਾ ਜਿਹੜਾ ਫੈਸ਼ਨ ਦਾ ਆਪਾਂ ਨੂੰ ਗੁਜਰਾਤੀ ਫੈਸ਼ਨ ਦਾ ਕੱਪੜਾ ਇੱਥੇ ਮਿਲ ਜਾਂਦਾ ਹੈ। ਅਗਲਾ ਵੀ ਜਿਵੇਂ ਸਾਰਾ ਸੇਮ ਨਾਮ ਤੋਂ ਹੀ ਹੈ, ਗਾਰਵੀ ਗੁਜਰਾਤੀ ਸੇਮ ਨਾਮ ਹੈ। ਅਲੱਗ-ਅਲੱਗ ਇਹਨਾਂ ਦੀ ਸ਼ਾਪਸ ਇੱਥੇ ਬਣੀ ਹੋਈਆਂ। ਬਹੁਤ ਯੂਨੀਕ ਵੈਰਾਈਟੀ 'ਚ ਕੱਪੜਾ ਜਾਂ ਯੂਨੀਕ ਡਿਜ਼ਾਈਨ ਹੈ। ਇਸ ਮੇਲੇ ਦੇ ਵਿੱਚ ਆਪਾਂ ਐਗਜ਼ੀਬਿਸ਼ਨ 'ਚ ਆ ਕੇ ਇਹਨਾਂ ਕੋਲੋਂ ਖਰੀਦ ਸਕਦੇ ਹਾਂ। ਇਹ ਬਾਈ ਜੀ ਨੇ ਆਏ ਹੋਏ ਹੈ ਗੁਜਰਾਤ ਤੋਂ ਤੇ ਇਹਨਾਂ ਕੋਲ ਜਿਹੜਾ ਸਮਾਨ ਹੈ ਆਯੁਰਵੈਦਿਕ होता है ना सामान?
आयुर्वेदिक होता ये हेल्थ is wealth के लिए होता है सब, गैस एसिडिटी से लेकर तो नसों का ताकत के तक।
किसके लिए होता है? हेल्थ के लिए होता है ना? हम्म ਠੀਕ ਹੈ, ਸਾਰੇ ਹੈਲਥ ਰਿਲੇਟਡ ਪ੍ਰੋਡਕਟ ਹੈ, ਸਾਰੇ ਆਯੁਰਵੈਦਿਕ ਹੈ। ਜਿਵੇਂ ਸਾਰੇ ਆਹ ਇਹਨਾਂ ਡਿਸਪਲੇ ਕਰੇ ਹੋਏ ਆ, ਇਹ ਚੂਰਨ ਬਣਾ ਕੇ ਆ, ਕੁਝ ਇਸ ਤਰ੍ਹਾਂ ਬਣਾ ਕੇ ਆਪਾਂ ਨੂੰ ਦੇ ਦਿੰਦੇ ਆ। ਤੇ ਇਸ- ਇਸ ਪਾਸੇ ਵੀ ਇਹਨਾਂ ਦੇ ਬੈਨਰ ਲੱਗੇ ਹੋਏ ਸਾਰੇ। ਤੇ ਇਸ ਜਗ੍ਹਾ ਤੋਂ ਬਾਹਰ ਫਿਰ ਆਪਾਂ ਹੁਣ ਇੱਥੋਂ ਐਗਜ਼ਿਟ ਕਰਦੇ ਹਾਂ ਹਾਲ ਨੰਬਰ ਤਿੰਨ ਤੋਂ। ਲੋ ਜੀ, ਹਾਲ ਨੰਬਰ ਤਿੰਨ ਤੋਂ ਆਪਾਂ ਨੇ ਐਗਜ਼ਿਟ ਕਰ ਲਿਆ ਤੇ ਆਪਾਂ ਹਾਲ ਨੰਬਰ ਤਿੰਨ ਤੋਂ ਬਾਹਰ ਆ ਗਏ। ਹਾਲ ਨੰਬਰ ਤਿੰਨ ਦੇ ਬਾਹਰ ਕੁਝ ਇਸ ਤਰ੍ਹਾਂ ਦਾ ਸਮਾਨ ਇੱਥੇ ਰੱਖਿਆ ਹੋਇਆ ਹੈ। ਤੇ ਇਸ ਤੋਂ ਬਾਅਦ ਆਪਾਂ ਜਿਵੇਂ ਹੁਣ ਦੇਖਦੇ ਹਾਂ, ਇਸ ਤੋਂ ਅਗਲਾ ਹੈਗਾ ਹਾਲ ਨੰਬਰ ਚਾਰ। ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।